ਕਿੰਨੀਆਂ ਕਲੋਨੀਆਂ ਪਈਆਂ ਨੇ, ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ। ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ, ਸੁਣ ਲਓ। ਆ ਘਰ ਦਿਖਾ ਦੇ ਬਾਈ। ਸੋ ਇਹ ਗੱਲ ਬਹੁਤ ਗੰਭੀਰ ਗੱਲਾਂ ਨੇ। ਆਪਾਂ ਲੁੱਚੀਆਂ ਰੀਲਾਂ, ਨੱਚਣ ਵਾਲੀਆਂ ਰੀਲਾਂ, ਨਸ਼ਾਰਾਂ ਦੀਆਂ ਰੀਲਾਂ, ਹੋਰ ਭੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ। ਇਹ ਗੱਲ ਸਾਡੇ ਬੜੀ ਸਮਝਣ ਯੋਗ ਹੈ। ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਓ। ਇੱਕ ਮਿੰਟ, ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸਕੇ। ਟੀਚਰ ਕਲੋਨੀ 1978, ਬਠਿੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੋਨੀ ਆ, ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ। ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ 'ਚ ਡਿਵੈਲਪ ਕਰ ਦੂੰਗਾ, ਮੈਂ 3 ਸਾਲ 'ਚ ਡਿਵੈਲਪ ਕਰ ਦੂੰਗਾ, ਵਿਕਾਸ ਕਰ ਦੂੰਗਾ, ਲੋਕਾਂ ਦਾ 1000 ਗਜ, ਲੋਕਾਂ ਦਾ 1200 ਗਜ, 1600 ਗਜ, 4 ਕਰੋੜ ਦਾ ਵਿਕੂਗਾ, 5 ਕਰੋੜ ਦਾ, 10 ਕਰੋੜ ਦਾ ਵਿਕੂਗਾ। ਆਹ ਜੰਡ ਖੜਾ ਹੈ, ਆਹ ਜੰਡ ਦਿਖਾ ਦਿਓ। ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੋਨੀ 'ਚ ਖੜੇ ਆ। 400 ਪਲਾਟ ਆ ਟੀਚਰ ਕਲੋਨੀ 'ਚ 1978 ਦੀ ਕੱਟੀ ਹੋਈ ਹੈ। 125 ਘਰ ਪਏ ਨੇ, 275 ਪਲਾਟ ਖਾਲੀ ਪਏ ਆ ਟੀਚਰ ਕਲੋਨੀ ਦੇ ਵਿੱਚ। ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ। ਲੁਧਿਆਣਾ ਦੇਖ ਲਓ, ਮੋਹਾਲੀ, ਖਰੜ, ਜੀਰਕਪੁਰ, ਜਿੱਥੇ ਮਰਜ਼ੀ ਚਲੇ ਜਾਓ, ਮਸਾਂ ਮਸਾਂ 20% ਕਲੋਨੀਆਂ ਡਿਵੈਲਪ ਹੋਈਆਂ ਨੇ, 80% ਕਲੋਨੀਆਂ 'ਚ ਪਲਾਟ ਖਾਲੀ ਪਏ ਆ। ਇਹਨਾਂ 'ਚ ਪੈਸਾ ਕੌਣ ਇਨਵੈਸਟ ਕਰ ਰਿਹਾ? ਜਿਨ੍ਹਾਂ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਆ, ਉਹ ਆਪਣਾ ਪੈਸਾ ਇੱਕ ਨੰਬਰ 'ਚ ਕਰਨ ਲਈ ਪਲਾਟ ਖਰੀਦ ਖਰੀਦ ਕੇ ਰੱਖੀ ਜਾਂਦੇ ਆ। ਕਿਵੇਂ ਵਿਕਾਸ ਹੋਊਗਾ ਦੱਸੋ ਜੀ? ਕਿਵੇਂ ਕਰਨਗੇ ਵਿਕਾਸ ਇਹ? ਸੋ ਗੁੰਮਰਾਹ ਕਿੰਨੀਆਂ ਕਲੋਨੀਆਂ ਪਈਆਂ ਨੇ, ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ। ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ, ਸੁਣ ਲਓ। ਆ ਘਰ ਦਿਖਾ ਦੇ ਬਾਈ। ਸੋ ਇਹ ਗੱਲ ਬਹੁਤ ਗੰਭੀਰ ਗੱਲਾਂ ਨੇ। ਆਪਾਂ ਲੁੱਚੀਆਂ ਰੀਲਾਂ, ਨੱਚਣ ਵਾਲੀਆਂ ਰੀਲਾਂ, ਨਸ਼ਾਰਾਂ ਦੀਆਂ ਰੀਲਾਂ, ਹੋਰ ਭੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ। ਇਹ ਗੱਲ ਸਾਡੇ ਬੜੀ ਸਮਝਣ ਯੋਗ ਹੈ। ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਓ। ਇੱਕ ਮਿੰਟ, ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸਕੇ। ਟੀਚਰ ਕਲੋਨੀ 1978, ਬਠਿੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੋਨੀ ਆ, ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ। ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ 'ਚ ਡਿਵੈਲਪ ਕਰ ਦੂੰਗਾ, ਮੈਂ 3 ਸਾਲ 'ਚ ਡਿਵੈਲਪ ਕਰ ਦੂੰਗਾ, ਵਿਕਾਸ ਕਰ ਦੂੰਗਾ, ਲੋਕਾਂ ਦਾ 1000 ਗਜ, ਲੋਕਾਂ ਦਾ 1200 ਗਜ, 1600 ਗਜ, 4 ਕਰੋੜ ਦਾ ਵਿਕੂਗਾ, 5 ਕਰੋੜ ਦਾ, 10 ਕਰੋੜ ਦਾ ਵਿਕੂਗਾ। ਆਹ ਜੰਡ ਖੜਾ ਹੈ, ਆ ਜੰਡ ਦਿਖਾ ਦਿਓ। ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੋਨੀ 'ਚ ਖੜੇ ਆ। 400 ਪਲਾਟ ਆ ਟੀਚਰ ਕਲੋਨੀ 'ਚ, 1978 ਦੀ ਕੱਟੀ ਹੋਈ ਹੈ। 125 ਘਰ ਪਏ ਨੇ, 275 ਪਲਾਟ ਖਾਲੀ ਪਏ ਆ ਟੀਚਰ ਕਲੋਨੀ ਦੇ ਵਿੱਚ। ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ। ਲੁਧਿਆਣਾ ਦੇਖ ਲਓ, ਮੋਹਾਲੀ, ਖਰੜ, ਜੀਰਕਪੁਰ, ਜਿੱਥੇ ਮਰਜ਼ੀ ਚਲੇ ਜਾਓ, ਮਸਾਂ ਮਸਾਂ 20% ਕਲੋਨੀਆਂ ਡਿਵੈਲਪ ਹੋਈਆਂ ਨੇ, 80% ਕਲੋਨੀਆਂ 'ਚ ਪਲਾਟ ਖਾਲੀ ਪਏ ਆ। ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ? ਜਿਨ੍ਹਾਂ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਆ, ਉਹ ਆਪਣਾ ਪੈਸਾ ਇੱਕ ਨੰਬਰ 'ਚ ਕਰਨ ਲਈ ਪਲਾਟ ਖਰੀਦ ਖਰੀਦ ਕੇ ਰੱਖੀ ਜਾਂਦੇ ਆ। ਕਿਵੇਂ ਵਿਕਾਸ ਹੋਊਗਾ, ਦੱਸੋ ਜੀ? ਕਿਵੇਂ ਕਰਨਗੇ ਵਿਕਾਸ ਇਹ? ਸੋ ਗੁੰਮਰਾਹ।